ਨੌ August ਦਿਨ ਸ਼ਨੀਵਾਰ ਨੂੰ ਜੀ ਆਪਣਾ ਸ਼ੋਅ ਆ ਅਤੇ ਲੋਕੇਸ਼ਨ ਵੈਨਿਊ ਜਿਹੜਾ ਹੈਗਾ ਕੈਨਬਰਾ ਦਾ ਕੈਨਬਰਾ ਥੀਏਟਰ, ਅਤੇ ਨਾਮੀ ਵੈਨਿਊਆਂ ਵਿੱਚੋਂ ਇੱਕ ਵੈਨਿਊ ਆ ਉਹ ਜਿਹੜਾ ਆਪਾਂ ਚੁਣਿਆ, ਕਿਉਂਕਿ ਜਦੋਂ ਆਪਾਂ ਇੱਕ ਐਡੇ ਵੱਡੇ ਸਿੰਗਰ ਨੂੰ ਜਾਂ ਇੰਨੇ ਵੱਡੇ ਇੱਕ ਮਹਾਨ ਬੰਦੇ ਨੂੰ ਸੱਦ ਰਹੇ ਹਾਂ ਜਿਹੜਾ ਆਪਣੀ ਕਮਿਊਨਿਟੀ ਲਈ ਇੰਨਾ ਕੁਛ ਕਰਦਾ, ਤਾਂ ਆਪਣਾ ਵੀ ਇੱਕ ਫਰਜ਼ ਬਣਦਾ ਜੀ ਉਹਦੇ ਲਈ ਇੱਕ ਆਪਾਂ ਉਹ ਉਹਦੀ ਜਿੱਥੇ ਖੜ੍ਹ ਕੇ ਉਹਨਾਂ ਨੇ ਪਰਫੋਰਮੈਂਸ ਦੇਣੀ ਆ ਅਤੇ ਉਹਦਾ ਇਨਵਾਇਰਮੈਂਟ ਐਵੇਂ ਦਾ ਹੋਵੇ ਵੀ ਉਹਨਾਂ ਦਾ ਹੌਸਲਾ ਦੁੱਗਣਾ ਹੋ ਜੇ ਜਦ, ਅਤੇ ਉਹਦੇ ਨਾਲ ਜਿਹੜੀ ਆਡੀਅੰਸ ਹੋਊਗੀ ਉਹ ਵੀ ਉਨਾ ਜ਼ਿਆਦਾ ਹੀ ਉਹਨਾਂ ਨੂੰ ਇੰਜੋਏ ਕਰ ਸਕਦੀ ਆ ਅਤੇ ਉਹਨਾਂ ਦਾ ਆਪ ਦਾ ਹੌਸਲਾ ਵੀ ਉਨਾ ਜ਼ਿਆਦਾ ਵੱਧ ਸਕਦਾ ਜੀ।
ਤੇ ਇਹ ਸ਼ੋਅ ਕਿੰਨੇ ਵਜੇ ਸਟਾਰਟ ਹੋਣਾ, ਸਮਾਂ ਕੀ ਹੈ ਜੀ?
ਸ਼ਾਮ ਨੂੰ ਸੱਤ ਵਜੇ ਜੀ ਆਪਣਾ ਸ਼ੋਅ ਸਟਾਰਟ ਹੋ ਜਾਣਾ, ਜਿਹੜੀ ਆਪਣੀ ਕੋਸ਼ਿਸ਼ ਆ, ਅਤੇ ਸਾਰੇ ਜਣੇ ਮਤਲਬ ਛੇ ਵਜੇ ਤੋਂ ਉੱਥੇ ਐਂਟਰ ਆਪਣੀ ਐਂਟਰਿੰਗ ਹੈ ਜਿਹੜੀ ਉਹ ਤਾਂ ਪਹਿਲਾਂ ਹੀ ਸਟਾਰਟ ਹੋ ਜਾਣੀ ਹੈ, ਬਟ ਛੇ ਵਜੇ ਤੋਂ ਤੁਸੀਂ ਅੰਦਰ ਬੈਠਣਾ ਸਟਾਰਟ ਕਰ ਦਿਓ, ਕਿਉਂਕਿ ਮੈਨੂੰ ਲੱਗਦਾ ਵੀ ਛੇ ਸੌ ਬੰਦਾ ਆਪਣਾ ਮਿਨੀਮਮ ਆ ਜਿਹੜਾ ਸੋਚਿਆ ਹੋਇਆ ਹੋ ਜਾਣਾ ਉੱਥੇ, ਅਤੇ ਇੰਨੇ ਬੰਦਿਆਂ ਨੂੰ ਫਿਰ ਆਪਾਂ ਉਹਨਾਂ ਨੂੰ ਮੈਨੇਜ ਕਰਨਾ ਵੀ।
ਉੱਥੇ ਸਿਟਿੰਗ ਪਲਾਨ ਛੇ ਸੌ ਬੰਦੇ ਦੀ ਚੇਅਰਸ ਲੱਗੀਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ